ਰੁਕੀ ਅੱਧੇ ਕੁ ਮਿੰਟ ਦਾ ਨਾਮ ਸਿਮਰਨ ਅਭਿਆਸ ਕਰ ਲਈਏ। ਸਾਰੀ ਸੰਗਤ ਬੋਲਿਓ, ਸਾਰੀ ਸੰਗਤ ਨੂੰ ਵਧਾਈਆਂ। ਨਾਮ ਦੇ ਰਾਹੀਂ ਤੇ ਰੱਬ ਦੀ ਦਰਗਾਹ ਤੱਕ ਸਾਡੀ ਆਵਾਜ਼ ਸਾਰੇ ਪੂਰੀ ਆਵਾਜ਼ ਨਾਲ ਇਸ ਮਕਾਨ ਨੂੰ, ਇਸ ਬਿਲਡਿੰਗ ਨੂੰ, ਇਸ ਗੁਰੂ ਨੂੰ ਘਰ ਨੂੰ ਇੱਕ ਵਾਰ ਗੂੰਜਦਾ ਕਰਦੇ ਹੋ, ਆਪਣੀ ਹਾਜ਼ਰੀ ਲਗਾਈਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ ਵਾਹਿਗੁਰੂ।
ਕੋਟਾਨ ਕੋਟ ਸ਼ੁਕਰਾਨਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਹਜ਼ੂਰੀ ਵਿੱਚ ਆਪਾਂ ਸਾਰਿਆਂ ਭਾਈ ਭਾਈ ਰਲ ਕੇ ਹਾਜ਼ਰੀ ਲਵਾਈ ਹੈ। ਸਤਿਗੁਰੂ ਸਭ ਨੂੰ ਨਾਮਦਾਨ ਤੰਦਰੁਸਤੀਆਂ, ਸਤਿਗੁਰੂ ਜੀ ਚੜ੍ਹਦੀਆਂ ਕਲਾਂ ਬਖਸ਼ਣ, ਸਾਰਿਆਂ ਦੀਆਂ ਹਾਜ਼ਰੀਆਂ ਤਿਲ ਫੁੱਲ ਪ੍ਰਵਾਨ ਕਰਨ। ਸਤਿਗੁਰੂ ਪਾਤਸ਼ਾਹ ਜੀ ਸਭਨਾਂ ਦੇ ਸਿਰ ਤੇ ਮਿਹਰਾਂ ਦਾ ਹੱਥ ਰੱਖਣਾ, ਆਪਣਾ ਪਿਆਰ ਬਖਸ਼ਣਾ। ਬਹੁਤ ਬਹੁਤ ਵਧਾਈਆਂ ਮਾਤਾ ਗੁਜਰੀ ਜੀ ਨੂੰ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ, ਆਪ ਸਾਰੀਆਂ ਸੰਗਤਾਂ ਨੂੰ, ਸੰਗਤਾਂ ਦਾ, ਪ੍ਰਬੰਧਕਾਂ ਦਾ, ਸੇਵਾਦਾਰਾਂ ਦਾ, ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤਿਲ ਫੁੱਲ ਇਕੱਠਾ ਕਰਕੇ ਆਪਣੀਆਂ ਕਿਰਤ ਕਮਾਈਆਂ ਦਾ ਯੋਗਦਾਨ ਪਾਇਆ ਹੈ। ਸਰਪੰਚ ਸਾਹਿਬ ਦੇ ਬਾਰੇ ਪਤਾ ਲੱਗਾ, ਬੜਾ ਪਿਆਰ ਬਖਸ਼ਿਆ ਮੈਨੂੰ। ਹੋਰ ਪ੍ਰਧਾਨ ਸਾਹਿਬ ਜੀ, ਉਹਨਾਂ ਦੇ ਬਰਾਦਰ ਜੀ ਬਾਹਰੋਂ ਆਏ ਨੇ, ਆਉਂਦਿਆਂ ਬੜਾ ਨਿੱਘਾ ਸਵਾਗਤ ਇਸ ਗਰੀਬ ਸਿੱਖ ਦੇ ਕੋਲ ਬੈਠ ਕੇ ਮਾਣ ਬਖਸ਼ਿਆ। ਅਰਦਾਸ ਕਰਦੇ ਹਾਂ ਸਭਨਾਂ ਨੂੰ ਤਰੱਕੀਆਂ ਤੰਦਰੁਸਤੀਆਂ ਬਖਸ਼ਣ ਸਤਿਗੁਰੂ ਜੀ। ਸਾਡੇ ਸਤਿਕਾਰਯੋਗ ਸਿੰਘ ਸਾਹਿਬ ਭਾਈ ਮਨਮੋਹਨ ਸਿੰਘ ਜੀ ਹੋਣਾਂ ਨੇ ਦਾਸ ਨੂੰ ਹੁਕਮ ਭੇਜਿਆ, ਇਹ ਦਾਸਰਾ ਸਿੱਖ ਸੰਗਤਾਂ ਦਾ ਕੂਕਰ, ਗੁਰੂ ਕਾ ਸੇਵਾਦਾਰ ਇਸ ਦਰ ਤੇ ਪਹੁੰਚ ਕੇ ਨਤਮਸਤਕ ਹੋਇਆ ਤੁਹਾਡੇ ਸਾਰਿਆਂ ਦੇ ਕਦਮਾਂ ਵਿੱਚ।
ਦਾਸ ਦੀ ਨਮਸਕਾਰ ਹੈ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਲ ਪੈਂਡਾ ਆਗੇ ਆਗੇ। ਇਹ ਚਰਨ ਪਵਿੱਤਰ ਹੋ ਜਾਂਦੇ ਨੇ। ਜਿਨ੍ਹਾਂ ਕੋਲੇ ਚਰਨ ਨਹੀਂ ਨਾ ਹੈਗੇ, ਉਹ ਨਹੀਂ ਆ ਸਕਦੇ। ਚੁੱਕ ਕੇ ਲਿਆਉਂਦੇ ਨੇ ਜਾਂ ਵੀਰ ਜੀ ਆ। ਜਦੋਂ ਵੀ ਕਿਤੇ ਗੱਲ ਹੋਈ ਆ ਨਾ, ਤੇ ਚਰਨਾਂ ਦੀ ਹੋਈ ਆ, ਸਿਰ ਦੀ ਨਹੀਂ ਹੋਈ। ਭਾਵੇਂ ਅਸੀਂ ਮਹਿੰਗੀ ਪੱਗ ਵੀ ਬੰਨ੍ਹ ਲਈਏ, ਇਹ ਚਰਨ ਪੂਜਣ ਯੋਗ ਨੇ। ਸੰਗਤ ਜੀ ਤੁਹਾਡੇ, ਮੈਨੂੰ ਵੀ ਆਪਣੇ ਚਰਨਾਂ ਦਾ ਪਿਆਰ ਬਖਸ਼ੋ। ਮੈਂ ਵੀ ਤੁਹਾਡੇ ਗੁਰੂ ਦੇ ਦਰ ਦਾ ਕੂਕਰ ਹਾਂ, ਤੁਹਾਡਾ।